ਦੋਸਤੋ, ਸਿੱਖ ਕੌਮ ਲਈ ਬੜੇ ਹੀ ਸੋਗਮਈ ਤੇ ਪੂਰੀ ਦੁਨੀਆ ਦੇ ਇਤਿਹਾਸ ਤੋਂ ਸਭ ਤੋਂ ਵੱਖਰੇ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲ ਰਹੇ ਹਨ। ਜਦੋਂ ਚਮਕੌਰ ਦੀ ਗੜ੍ਹੀ ਵਿੱਚ 40 ਸਿੰਘਾਂ ਦੇ ਨਾਲ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਦੀ ਸ਼ਹੀਦੀ ਹੋ ਜਾਂਦੀ ਹੈ, ਤਾਂ ਉਸ ਵਕਤ ਚਮਕੌਰ ਗੜ੍ਹੀ ਵਿੱਚ ਸ਼ਹੀਦ ਹੋਏ ਕੁਝ ਸਿੰਘਾਂ ਦੀਆਂ ਦੇਹਾਂ ਦਾ ਸੰਸਕਾਰ ਬੀਬੀ ਸ਼ਰਨ ਕੌਰ ਨੇ ਕੀਤਾ ਸੀ। ਇਸ ਇਤਿਹਾਸ ਬਾਰੇ ਤਾਂ ਲਗਭਗ ਸਾਰੇ ਸਿੱਖ ਜਾਣਦੇ ਹਨ, ਪਰ ਬਹੁਤੇ ਸਿੱਖ ਇਹ ਨਹੀਂ ਜਾਣਦੇ ਕਿ ਸ਼ਹੀਦ ਸਿੰਘਾਂ ਦਾ ਸੰਸਕਾਰ ਕਰਦੀ ਦੇਖ ਮੁਗਲ ਸਿਪਾਹੀਆਂ ਨੇ ਬੀਬੀ ਸ਼ਰਨ ਕੌਰ ਨੂੰ ਵੀ ਉਸੇ ਅੱਗ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ ਸੀ। ਤੇ ਜੋ ਅੰਗੀਠਾ ਬੀਬੀ ਸ਼ਰਨ ਕੌਰ ਨੇ ਸ਼ਹੀਦ ਸਿੰਘਾਂ ਦਾ ਸੰਸਕਾਰ ਕਰਨ ਲਈ ਤਿਆਰ ਕੀਤਾ ਸੀ, ਉਸ ਅੰਗੀਠੇ ਨੂੰ ਮੁਗਲ ਸਿਪਾਹੀਆਂ ਨੇ ਪਾਣੀ ਪਾ ਕੇ ਬੁਝਾ ਦਿੱਤਾ ਤੇ ਸ਼ਹੀਦ ਸਿੰਘਾਂ ਦੀਆਂ ਅੱਧ ਸੜੀਆਂ ਦੇਹਾਂ ਉਵੇਂ ਹੀ ਉੱਥੇ ਪਈਆਂ ਰਹਿ ਗਈਆਂ ਸਨ। ਬੀਬੀ ਸ਼ਰਨ ਕੌਰ ਨੂੰ ਵੀ ਅੱਗ ਵਿੱਚ ਇਸ ਕਰਕੇ ਸੁੱਟਿਆ ਗਿਆ ਕਿ ਫਿਰ ਕੋਈ ਵੀ ਦੁਬਾਰਾ ਚਮਕੌਰ ਗੜ੍ਹੀ ਦੇ ਸ਼ਹੀਦਾਂ ਦਾ ਸੰਸਕਾਰ ਕਰਨ ਦੀ ਹਮਾਕਤ ਨਾ ਕਰ ਸਕੇ। ਪਰ ਕੀ ਤੁਸੀਂ ਜਾਣਦੇ ਹੋ ਕਿ ਸ਼ਹੀਦ ਸਿੰਘਾਂ ਦੀਆਂ ਅੱਧ ਸੜੀਆਂ ਦੇਹਾਂ ਅਤੇ ਵੱਡੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਮੁਗਲਾਂ ਦੀਆਂ ਇੰਨੀਆਂ ਪਾਬੰਦੀਆਂ ਹੋਣ ਦੇ ਬਾਵਜੂਦ ਦੋ ਸਕੇ ਭਰਾਵਾਂ ਨੇ ਦੁਬਾਰਾ ਆ ਕੇ ਕੀਤਾ ਸੀ? ਕੌਣ ਸਨ ਉਹ ਦੋ ਸਕੇ ਭਰਾ ਜਿਨ੍ਹਾਂ ਆਪਣੀ ਜਾਨ ਦੀ ਬਾਜੀ ਲਾ ਚਮਕੌਰ ਗੜ੍ਹੀ ਦੇ ਸ਼ਹੀਦਾਂ ਦਾ ਸੰਸਕਾਰ ਕੀਤਾ? ਕਿਵੇਂ ਉਹਨਾਂ ਦੋਹਾਂ ਭਰਾਵਾਂ ਨੇ ਕਮਲੇ ਬਣ ਕੇ ਇਹ ਪੂਰੀ ਅੰਤਿਮ ਰਸਮ ਸੰਪੂਰਨ ਕੀਤੀ ਸੀ? ਤੇ ਇਹ ਸਭ ਦੇ ਬਦਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੋਹਾਂ ਭਰਾਵਾਂ ਨੂੰ ਕੀ ਕੁਝ ਬਖਸ਼ਿਆ ਸੀ? ਇਹ ਪੂਰਾ ਇਤਿਹਾਸ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਇਹ ਸਾਖੀ ਹਰ ਇੱਕ ਸਿੱਖ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇਤਿਹਾਸ ਵਿੱਚ ਇਹਨਾਂ ਦੋਹਾਂ ਭਰਾਵਾਂ ਦਾ ਕੋਈ ਬਹੁਤਾ ਜ਼ਿਕਰ ਨਹੀਂ ਮਿਲਦਾ। ਸੋ ਇਸ ਕਰਕੇ ਵੀਡੀਓ ਨੂੰ ਅਖੀਰ ਤੱਕ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, 8 ਅਤੇ 9 ਪੋਹ ਦੀ ਠੰਡੀ ਅਤੇ ਹਨੇਰੀ ਰਾਤ ਨੂੰ ਚਮਕੌਰ ਦੇ ਖਾਲੀ ਮੈਦਾਨ ਵਿੱਚ ਲਾਸ਼ਾਂ ਦੇ ਢੇਰ ਵਿੱਚੋਂ ਕੁਝ ਚਿਹਰਿਆਂ ਨੂੰ ਪਹਿਚਾਣਦੀ, ਢੂੰਡਦੀ ਇੱਕ ਬੀਬੀ ਫਿਰ ਰਹੀ ਸੀ, ਜਿਸ ਦਾ ਪਿੰਡ ਚਮਕੌਰ ਤੋਂ 2 ਕਿਲੋਮੀਟਰ ਦੂਰ ਰਾਏਪੁਰ ਹੁੰਦਾ ਏ। ਚਮਕੌਰ ਦੀ ਗੜ੍ਹੀ ਛੱਡਣ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਰਾਏਪੁਰ ਪਿੰਡ ਵਿੱਚੋਂ ਲੰਘੇ ਸਨ ਤੇ ਫਿਰ ਜੰਡ ਸਾਹਿਬ ਵੱਲ ਦੀ ਹੁੰਦੇ ਹੋਏ ਮਾਛੀਵਾੜੇ ਜਾ ਪਹੁੰਚੇ ਸਨ। ਗੁਰੂ ਦੇ ਪਿਆਰ ਵਿੱਚ ਭਿੱਜੀ ਇਸ ਬੀਬੀ ਦੀ ਆਤਮਾ ਨੇ ਠੋਕਰ ਖਾਧੀ ਤੇ ਉਹ ਬਹੁਤ ਵੱਡਾ ਜੇਰਾ ਕਰਕੇ ਆਪਣੀ ਜਾਨ ਦੀ ਬਾਜੀ ਲਗਾ ਕੇ ਚਮਕੌਰ ਦੇ ਸ਼ਹੀਦਾਂ ਦਾ ਸੰਸਕਾਰ ਕਰਨ ਲਈ ਰਾਤ ਨੂੰ ਲਾਸ਼ਾਂ ਦੇ ਢੇਰ ਵਿੱਚੋਂ ਸਿੱਖਾਂ ਦੀਆਂ ਮ੍ਰਿਤਕ ਦੇਹਾਂ ਦੀ ਭਾਲ ਕਰਦੀ ਹੈ। ਇਹ ਬੀਬੀ ਇੱਕ ਦੀਵੇ ਦੀ ਲੋਅ ਦੇ ਸਹਾਰੇ ਸ਼ਹੀਦ ਹੋਏ ਸਿੰਘਾਂ ਦੀ ਪਹਿਚਾਣ ਕਰਕੇ ਉਹਨਾਂ ਦੀਆਂ ਦੇਹਾਂ ਨੂੰ ਖਿੱਚ-ਖਿੱਚ ਕੇ ਇੱਕ ਥਾਂ ਤੇ ਇਕੱਠੇ ਕਰ ਰਹੀ ਹੁੰਦੀ ਹੈ। ਲਾਸ਼ਾਂ ਦੇ ਉੱਥੇ ਉੱਚੇ-ਉੱਚੇ ਢੇਰਾਂ ਵਿੱਚੋਂ ਬੜੀ ਮੁਸ਼ਕਲ ਨਾਲ ਸਿੱਖ ਪਹਿਚਾਣੇ ਜਾ ਰਹੇ ਸਨ। ਇਸ ਬੀਬੀ ਸ਼ਰਨ ਕੌਰ ਨੇ ਕਾਫ਼ੀ ਚਿਰ ਸਖ਼ਤ ਮਿਹਨਤ ਕਰਕੇ 12 ਤੋਂ 15 ਸਿੱਖਾਂ ਦੀਆਂ ਮ੍ਰਿਤਕ ਦੇਹਾਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਇੱਕ ਥਾਂ ਇਕੱਠੇ ਕੀਤਾ। ਇਹ ਸਭ ਕੁਝ ਕਰਦਿਆਂ ਬੀਬੀ ਸ਼ਰਨ ਕੌਰ ਆਪ ਵੀ ਬਹੁਤ ਥੱਕ ਚੁੱਕੀ ਸੀ, ਤੇ ਉਸਨੇ ਇਹ ਸੋਚਦਿਆਂ ਕਿ ਕਿਤੇ ਦਿਨ ਨਾ ਚੜ੍ਹ ਜਾਵੇ, ਆਲੇ ਦੁਆਲਿਓਂ ਛੋਟੀਆਂ-ਮੋਟੀਆਂ ਲੱਕੜਾਂ, ਪਾਥੀਆਂ, ਕਾਈ, ਸੁੱਕਾ ਘਾਹ ਆਦਿ ਇਕੱਠੇ ਕਰਨੇ ਸ਼ੁਰੂ ਕੀਤੇ। ਸਾਰਾ ਕੁਝ ਸ਼ਹੀਦ ਸਿੰਘਾਂ ਦੀਆਂ ਦੇਹਾਂ ਉੱਤੇ ਰੱਖ ਕੇ ਕੀਰਤਨ ਸੋਹਿਲੇ ਦਾ ਪਾਠ ਕਰਕੇ ਤਿਆਰ ਕੀਤੇ ਅੰਗੀਠੇ ਨੂੰ ਅੱਗ ਦਾ ਲਾਂਬੂ ਲਾ ਦਿੱਤਾ ਗਿਆ। ਛੇਤੀ ਹੀ ਅੱਗ ਭੜਕ ਉੱਠੀ। ਦੂਜੇ ਪਾਸੇ ਮੁਗਲ ਸਿਪਾਹੀ ਜੋ ਆਪਣੇ ਸਾਥੀਆਂ ਦੀਆਂ ਲਾਸ਼ਾਂ ਨੂੰ ਦਫਨਾਉਂਦੇ ਥੱਕੇ ਹਾਰੇ ਅਜੇ ਸੁੱਤੇ ਹੀ ਸਨ ਕਿ ਅੱਗ ਦੀਆਂ ਲਾਟਾਂ ਵੇਖ ਕੇ ਇੱਕਦਮ ਜਾਗ ਉੱਠੇ। ਬਹੁਤ ਦੇਰ ਤਾਂ ਉਹ ਡਰਦੇ ਮਾਰੇ ਅੱਗ ਦੇ ਨੇੜੇ ਹੀ ਨਾ ਆਏ, ਪਰ ਜਦੋਂ ਅੱਗ ਦੇ ਚਾਨਣ ਵਿੱਚ ਬੈਠੀ ਇੱਕ ਔਰਤ ਉਹਨਾਂ ਨੂੰ ਦਿਸੀ ਤਾਂ ਉਹਨਾਂ ਨੇ ਕੋਲ ਆ ਕੇ ਬੀਬੀ ਤੋਂ ਪੁੱਛਿਆ ਕਿ ਤੂੰ ਕੌਣ ਹੈ ਤੇ ਇੱਥੇ ਕੀ ਕਰ ਰਹੀ ਹੈ? ਤਾਂ ਬੀਬੀ ਸ਼ਰਨ ਕੌਰ ਨੇ ਬੜੇ ਬੇਖੌਫ ਹੋ ਕੇ ਉੱਤਰ ਦਿੱਤਾ ਕਿ ਮੈਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ ਤੇ ਜੰਗ ਵਿੱਚ ਸ਼ਹੀਦ ਹੋਏ ਆਪਣੇ ਭਰਾਵਾਂ ਦਾ ਅੰਤਮ ਸੰਸਕਾਰ ਕਰ ਰਹੀ ਹਾਂ। ਸਿਪਾਹੀ ਕੋਲ ਜਾ ਕੇ ਬੀਬੀ ਨੂੰ ਫੜਨ ਲੱਗੇ ਤਾਂ ਬੀਬੀ ਨੇ ਤਲਵਾਰ ਧੂਹ ਕੇ ਬਾਹਰ ਕੱਢੀ ਤੇ ਉੱਥੇ ਹੀ ਕਈ ਸਿਪਾਹੀ ਪਾਰ ਬੁਲਾ ਦਿੱਤੇ। ਇਸ ਝੜਪ ਵਿੱਚ ਬੀਬੀ ਸ਼ਰਨ ਕੌਰ ਤੇ ਨੇਜੇ ਦਾ ਇੱਕ ਗਹਿਰਾ ਵਾਰ ਹੁੰਦਾ ਹੈ, ਜਿਸ ਕਾਰਨ ਉਹ ਧਰਤੀ ਤੇ ਡਿੱਗ ਜਾਂਦੇ ਹਨ ਤੇ ਜਾਬਰ ਸਿਪਾਹੀ ਜ਼ਖਮੀ ਹਾਲਤ ਵਿੱਚ ਹੀ ਬੀਬੀ ਸ਼ਰਨ ਕੌਰ ਨੂੰ ਉਸੇ ਅੱਗ ਵਿੱਚ ਸੁੱਟ ਦਿੰਦੇ ਹਨ। ਆਪਣੀ ਜਾਨ ਦੀ ਬਾਜ਼ੀ ਲਾ ਬੀਬੀ ਜੀ ਵੀ ਚਮਕੌਰ ਦੇ ਸ਼ਹੀਦਾਂ ਵਿੱਚ ਸ਼ਾਮਲ ਹੋ ਗਏ ਸਨ। ਬੀਬੀ ਸ਼ਰਨ ਕੌਰ ਦੀ ਦੇਹ ਵੀ ਅਜੇ ਅੱਧੀ ਕੁ ਜਲੀ ਸੀ ਕਿ ਸਿਪਾਹੀਆਂ ਨੇ ਪਾਣੀ ਪਾ ਕੇ ਅੱਗ ਠੰਡੀ ਕਰ ਦਿੱਤੀ। ਬੀਬੀ ਸ਼ਰਨ ਕੌਰ ਨੇ 8 ਅਤੇ 9 ਪੋਹ ਦੀ ਰਾਤ ਨੂੰ ਚਮਕੌਰ ਗੜ੍ਹੀ ਦੇ ਸ਼ਹੀਦਾਂ ਦਾ ਸੰਸਕਾਰ ਕਰਦਿਆਂ ਆਪਣੀ ਕੁਰਬਾਨੀ ਦਿੱਤੀ ਸੀ। ਇਸ ਤੋਂ ਬਾਅਦ ਰਾਮਾ ਤੇ ਤਰਲੋਕਾ ਨਾਂ ਦੇ ਦੋ ਭਰਾ ਜੋ ਸਰਹੰਦ ਆਪਣਾ ਮਾਮਲਾ ਦੇਣ ਜਾ ਰਹੇ ਸਨ, ਤਾਂ ਇਹਨਾਂ ਨੂੰ ਪਤਾ ਲੱਗਾ ਕਿ ਦਸਮ ਪਿਤਾ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ ਹੈ। ਇਹ ਦੋਵੇਂ ਭਰਾ ਰਾਮਾ ਤੇ ਤਰਲੋਕਾ ਪੁੱਛਦੇ ਪੁਛਾਉਂਦੇ ਚਮਕੌਰ ਜਾ ਅੱਪੜਦੇ ਹਨ, ਜਿੱਥੇ ਜਾ ਕੇ ਇਹ ਦੇਖਦੇ ਕਿ ਸਭ ਪਾਸੇ ਬਸ ਲਾਸ਼ਾਂ ਹੀ ਲਾਸ਼ਾਂ ਹਨ। ਦੋਹਾਂ ਭਰਾਵਾਂ ਨੂੰ ਉੱਥੇ ਹੀ ਦਸਮ ਪਿਤਾ ਦੀ ਗੜ੍ਹੀ ਛੱਡਣ ਅਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਵੀ ਜਾਣਕਾਰੀ ਮਿਲਦੀ ਹੈ। ਭਾਈ ਰਾਮਾ ਤੇ ਤਰਲੋਕਾ ਦੇਖਦੇ ਕਿ ਮੁਗਲ ਸਿਪਾਹੀ ਤਾਂ ਆਪਣੇ ਸਾਥੀਆਂ ਦੀਆਂ ਲਾਸ਼ਾਂ ਦਫਨਾ ਰਹੇ ਸਨ, ਪਰ ਸਿੰਘਾਂ ਦੇ ਸਰੀਰ ਉੱਥੇ ਉਵੇਂ ਹੀ ਰੁਲ ਰਹੇ ਸਨ। ਇਹ ਸਭ ਕੁਝ ਵੇਖ ਕੇ ਉਹ ਦੋਵੇਂ ਬੜੇ ਦੁਖੀ ਹੁੰਦੇ ਹਨ ਤੇ ਆਪਸ ਵਿੱਚ ਸਲਾਹ ਕਰਦੇ ਕਿ ਅਸੀਂ ਆਪਣੀ ਜਾਨ ਵਾਰ ਕੇ ਵੀ ਵੱਡੇ ਸਾਹਿਬਜ਼ਾਦੇ ਅਤੇ ਸ਼ਹੀਦ ਸਿੰਘਾਂ ਦਾ ਅੰਤਿਮ ਸੰਸਕਾਰ ਜ਼ਰੂਰ ਕਰਾਂਗੇ। ਦੋਹਾਂ ਭਰਾਵਾਂ ਨੇ ਆਪਣੇ ਕੱਪੜੇ ਪਾੜ ਲਏ, ਆਪਣੇ ਕੇਸ ਖੋਲ੍ਹ ਕੇ ਪਿਛਾਂਹ ਸੁੱਟ ਲਏ ਤੇ ਸਰੀਰ ਤੇ ਮਿੱਟੀ ਮਲ ਕੇ ਪਾਗਲ ਹੋਣ ਦਾ ਨਾਟਕ ਕਰਦੇ ਨੇ। ਦੋਵੇਂ ਭਰਾ ਰਾਮਾ ਤੇ ਤਰਲੋਕਾ ਸਾਰਾ ਦਿਨ ਚਮਕੌਰ ਦੀ ਗੜ੍ਹੀ ਦੇ ਆਲੇ-ਦੁਆਲੇ ਹੀ ਘੁੰਮਦੇ ਰਹੇ। ਮੁਗਲ ਸਿਪਾਹੀਆਂ ਨੇ ਵੀ ਦੋਹਾਂ ਨੂੰ ਪਾਗਲ ਸਮਝ ਕੇ ਕੁਝ ਨਹੀਂ ਕਿਹਾ। ਰਾਤ ਪੈ ਜਾਂਦੀ ਹੈ ਤੇ ਇਹ ਦੋਵੇਂ ਸ਼ਹੀਦ ਸਿੰਘਾਂ ਦੇ ਸਰੀਰ ਭਾਲਣੇ ਸ਼ੁਰੂ ਕਰ ਦਿੰਦੇ ਹਨ। ਇਸੇ ਦੌਰਾਨ ਉਹਨਾਂ ਦੋਹਾਂ ਨੂੰ ਉਹ ਅੰਗੀਠਾ ਮਿਲਦਾ ਜਿਸ ਵਿੱਚ ਕਈ ਅੱਧ ਜਲੇ ਸ਼ਹੀਦ ਸਿੰਘ ਤੇ ਇੱਕ ਅੱਧ ਜਲੀ ਬੀਬੀ ਦੀ ਲਾਸ਼ ਪਈ ਸੀ, ਜੋ ਬੀਬੀ ਸ਼ਰਨ ਕੌਰ ਨੇ ਤਿਆਰ ਕੀਤਾ ਸੀ ਤੇ ਸਿਪਾਹੀਆਂ ਨੇ ਉਸ ਨੂੰ ਵੀ ਵਿੱਚੇ ਸੁੱਟ ਦਿੱਤਾ ਸੀ। ਮੁਗਲਾਂ ਨੇ ਅੱਧ ਜਲੀਆਂ ਲਾਸ਼ਾਂ ਇਸ ਕਰਕੇ ਉੱਥੇ ਰੱਖੀਆਂ ਸਨ ਤਾਂ ਕਿ ਸਿੱਖਾਂ ਦੇ ਸਰੀਰ ਦੀ ਬੇਅਦਬੀ ਹੋਵੇ ਤੇ ਇਸ ਨੂੰ ਵੇਖ ਕੇ ਲੋਕ ਖੌਫ ਖਾਣ ਤੇ ਕੋਈ ਵੀ ਸਰਕਾਰ ਦੇ ਵਿਰੁੱਧ ਜਾਣ ਅਤੇ ਸਿੱਖ ਬਣਨ ਦੀ ਜੁਰਤ ਵੀ ਨਾ ਕਰੇ।
ਭਾਈ ਰਾਮਾ ਤੇ ਭਾਈ ਤਰਲੋਕਾ ਦੋਵੇਂ ਭਰਾ ਉੱਥੇ ਪਈ ਕਿਸੇ ਲਾਸ਼ ਦੇ ਤੇੜ ਪਾਇਆ ਕਛਹਿਰਾ, ਸਿਰ ਦੇ ਵਾਲ, ਹੱਥ ਵਿੱਚ ਪਾਇਆ ਕੜਾ ਦੇਖ ਕੇ ਪਹਿਚਾਣ ਜਾਂਦੇ ਸਨ ਕਿ ਇਹ ਇੱਕ ਸਿੱਖ ਦਾ ਹੀ ਸਰੀਰ ਹੈ। ਹੱਥਾਂ ਨਾਲ ਟੋਹ-ਟੋਹ ਕੇ ਪਹਿਚਾਣ ਕਰਕੇ ਦੋਵੇਂ ਭਰਾ ਸਿੰਘਾਂ ਦੀਆਂ ਦੇਹਾਂ ਨੂੰ ਅੰਗੀਠੀ ਉੱਤੇ ਰੱਖ ਰਹੇ ਸਨ। ਇਸੇ ਦੌਰਾਨ ਲੱਭਦਿਆਂ ਲੱਭਦਿਆਂ ਦੋਹਾਂ ਭਰਾਵਾਂ ਨੂੰ ਸਾਹਿਬਜ਼ਾਦਿਆਂ ਦੇ ਸਰੀਰ ਵੀ ਮਿਲ ਗਏ, ਜਿਨ੍ਹਾਂ ਨੂੰ ਦੇਖ ਕੇ ਦੋਵਾਂ ਦੇ ਅੱਖਾਂ ਵਿੱਚੋਂ ਅੱਥਰੂ ਵਹਿ ਤੁਰੇ। ਕੋਈ ਸਿੱਖ ਰਹਿ ਨਾ ਜਾਵੇ, ਜਿਸ ਕਰਕੇ ਦੋਹਾਂ ਭਰਾਵਾਂ ਨੇ ਪੂਰੀ ਜਾਂਚ ਕਰ ਲਈ ਤੇ ਦੋਹਾਂ ਨੇ ਇਹ ਵੀ ਸੁਣਿਆ ਸੀ ਕਿ ਗੜ੍ਹੀ ਵਿੱਚ ਗੁਰੂ ਜੀ ਦੇ ਨਾਲ 40-45 ਸਿੰਘ ਹੀ ਮੌਜੂਦ ਸਨ। ਪੂਰੀ ਤਸੱਲੀ ਹੋਣ ਤੇ ਭਾਈ ਰਾਮਾ ਤੇ ਭਾਈ ਤਰਲੋਕਾ ਨੇ 40 ਸਿੰਘਾਂ ਦੀਆਂ ਮਿਰਤਕ ਦੇਹਾਂ ਤੇ ਦੋ ਸਾਹਿਬਜ਼ਾਦਿਆਂ ਦੀਆਂ ਦੇਹਾਂ ਲਿਆ ਕੇ ਅੰਗੀਠੀ ਉੱਤੇ ਰੱਖ ਦਿੱਤੀਆਂ। ਆਸਿਓਂ ਪਾਸਿਓਂ ਲੱਭ ਕੇ ਸੁੱਕਾ ਬਾਲਣ ਲਿਆ ਕੇ ਅੰਗੀਠੀ ਉੱਤੇ ਰੱਖਿਆ ਗਿਆ ਤੇ ਫਿਰ ਅਰਦਾਸਾਂ ਸੋਧ ਕੇ ਅੱਖਾਂ ਵਿੱਚੋਂ ਅੱਥਰੂ ਵਹਾਉਂਦੇ ਹੋਏ ਉਹਨਾਂ ਨੇ ਅੰਗੀਠੇ ਨੂੰ ਲਾਂਬੂ ਲਾ ਦਿੱਤਾ। ਦੋਵੇਂ ਭਰਾ ਆਪਸ ਵਿੱਚ ਗਲ ਲਾ ਕੇ ਉੱਚੀ ਉੱਚੀ ਧਾਹਾਂ ਮਾਰਨ ਲੱਗੇ। ਸਿਪਾਹੀ ਫੇਰ ਅੱਗ ਨੂੰ ਦੇਖ ਕੇ ਦੌੜ ਪਏ। ਭਾਈ ਰਾਮਾ ਤੇ ਭਾਈ ਤਰਲੋਕਾ ਸਿਪਾਹੀਆਂ ਨੂੰ ਦੇਖ ਕੇ ਉੱਚੀ ਉੱਚੀ ਕਿਲਕਾਰੀਆਂ ਮਾਰਨ ਲੱਗੇ ਤੇ ਮਿੱਟੀ ਘੱਟਾ ਉਡਾਉਣ ਲੱਗੇ। ਇਹ ਵੇਖ ਸਿਪਾਹੀ ਉਹਨਾਂ ਨੂੰ ਪਾਗਲ ਜਾਣ ਕੇ ਫਿਰ ਵਾਪਸ ਮੁੜ ਗਏ। ਉਹਨਾਂ ਦਾ ਧਿਆਨ ਇਸ ਵਾਰ ਅੰਗੀਠੇ ਵੱਲ ਗਿਆ ਹੀ ਨਹੀਂ। ਦਸਮ ਪਿਤਾ ਦੀ ਕਿਰਪਾ ਦੇ ਨਾਲ ਦੋਵੇਂ ਭਰਾ ਭਾਈ ਰਾਮਾ ਤੇ ਭਾਈ ਤਰਲੋਕਾ ਨੇ ਸਾਹਿਬਜ਼ਾਦੇ ਅਤੇ ਸ਼ਹੀਦ ਸਿੰਘਾਂ ਦਾ ਸੰਸਕਾਰ ਕਰਨ ਵਿੱਚ ਸਫਲਤਾ ਹਾਸਲ ਕਰ ਲਈ ਸੀ। ਚਮਕੌਰ ਦੀ ਗੜ੍ਹੀ ਦੇ ਸ਼ਹੀਦਾਂ ਦੇ ਸੰਸਕਾਰ 10 ਪੋਹ ਦੀ ਰਾਤ ਨੂੰ ਕੀਤੇ ਗਏ ਸਨ। ਇਸ ਤੋਂ 3 ਦਿਨਾਂ ਬਾਅਦ ਦੋਹਾਂ ਭਰਾਵਾਂ ਨੇ ਅੰਗੀਠੇ ਦੀ ਸਾਰੀ ਰਾਖ ਇਕੱਠੀ ਕੀਤੀ ਤੇ ਮਿੱਟੀ ਦੇ ਦੋ ਘੜਿਆਂ ਵਿੱਚ ਸਾਰੀ ਰਾਖ ਪਾ ਕੇ ਮਿੱਟੀ ਵਿੱਚ ਦੱਬ ਦਿੱਤਾ ਤੇ ਫਿਰ ਆਪਣੇ ਪਿੰਡ ਫੂਲ ਨੂੰ ਵਾਪਸ ਚੱਲ ਪਏ। ਉਸ ਤੋਂ ਬਾਅਦ ਜਦੋਂ ਦੋਹਾਂ ਭਰਾਵਾਂ ਨੂੰ ਇਹ ਪਤਾ ਲੱਗਾ ਕਿ ਦਸਮ ਪਿਤਾ ਸਾਬੋ ਕੀ ਤਲਵੰਡੀ ਪਹੁੰਚ ਗਏ ਹਨ, ਤਾਂ ਭਾਈ ਰਾਮਾ ਤੇ ਭਾਈ ਤਰਲੋਕਾ ਗੱਡਿਆਂ ਤੇ ਰਸਦ ਪਾਣੀ ਲੱਦ ਕੇ ਤਲਵੰਡੀ ਜਾ ਕੇ ਗੁਰੂ ਚਰਨਾਂ ਵਿੱਚ ਜਾ ਕੇ ਹਾਜ਼ਰ ਹੁੰਦੇ ਹਨ ਤੇ ਜਾ ਕੇ ਦਸਮ ਪਿਤਾ ਨੂੰ ਦੱਸਦੇ ਕਿ ਕਿਵੇਂ ਉਹਨਾਂ ਨੇ ਪਾਗਲ ਬਣਨ ਦਾ ਨਾਟਕ ਕਰਕੇ ਚਮਕੌਰ ਦੇ ਸ਼ਹੀਦਾਂ ਅਤੇ ਵੱਡੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ। ਨਾਲ ਹੀ ਦੋਹਾਂ ਭਰਾਵਾਂ ਨੇ ਦੱਸਿਆ ਕਿ ਪਾਤਸ਼ਾਹ ਜੀ, ਸਾਡੇ ਤੋਂ ਪਹਿਲਾਂ ਵੀ ਇੱਕ ਬੀਬੀ ਨੇ ਉੱਥੇ ਸੰਸਕਾਰ ਕਰਦਿਆਂ ਆਪਣੀ ਜਾਨ ਹੀ ਕੁਰਬਾਨ ਕਰ ਦਿੱਤੀ। ਇਹ ਸਾਰੀ ਵਿਥਿਆ ਸੁਣ ਉੱਥੇ ਬੈਠੀ ਸਾਰੀ ਸੰਗਤ ਦੇ ਅੱਖਾਂ ਵਿੱਚੋਂ ਅੱਥਰੂ ਵਹਿ ਤੁਰੇ ਸਨ। ਦਸਮ ਪਿਤਾ ਜੀ ਨੇ ਸਭ ਨੂੰ ਦਿਲਾਸਾ ਦਿੱਤਾ ਤੇ ਦੋਹਾਂ ਭਰਾਵਾਂ ਨੂੰ ਗਲ ਨਾਲ ਲਾਉਂਦੇ ਹੋਏ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਜੋ ਕੁਝ ਵੀ ਮੰਗੋ, ਉਹੀ ਤੁਹਾਨੂੰ ਮਿਲੇਗਾ। ਭਾਈ ਰਾਮੇ ਤੇ ਤਰਲੋਕੇ ਨੇ ਕਿਹਾ ਕਿ ਪਾਤਸ਼ਾਹ ਜੀ, ਆਪ ਜੀ ਦਾ ਦਿੱਤਾ ਸਾਡੇ ਕੋਲ ਸਭ ਕੁਝ ਹੈ, ਪਰ ਸਾਡੀ ਜ਼ਮੀਨ ਦੀ ਮਾਲਕੀ ਸਾਡੇ ਨਾਮ ਨਹੀਂ। ਤਾਂ ਪਾਤਸ਼ਾਹ ਨੇ ਹੁਕਮ ਕੀਤਾ ਕਿ ਤੁਹਾਡੇ ਤਾਂ ਇਲਾਕੇ ਹੋਣਗੇ, ਤੁਹਾਡੀਆਂ ਹਕੂਮਤਾਂ ਹੋਣਗੀਆਂ, ਤੁਸੀਂ ਅੰਮ੍ਰਿਤ ਛਕ ਕੇ ਸਿੰਘ ਸਜ ਜਾਓ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੁਕਮ ਮੰਨ ਕੇ ਭਾਈ ਰਾਮਾ ਤੇ ਭਾਈ ਤਰਲੋਕਾ ਅੰਮ੍ਰਿਤ ਛਕ ਕੇ ਭਾਈ ਰਾਮ ਸਿੰਘ ਅਤੇ ਭਾਈ ਤਰਲੋਕ ਸਿੰਘ ਬਣ ਗਏ ਸਨ। ਦੋਵੇਂ ਭਰਾ 7 ਦਿਨਾਂ ਤੱਕ ਗੁਰੂ ਜੀ ਦੇ ਹਜ਼ੂਰੀ ਵਿੱਚ ਸੇਵਾ ਕਰਦੇ ਰਹੇ ਤੇ ਫਿਰ ਗੁਰੂ ਸਾਹਿਬ ਤੋਂ ਜਾਣ ਦੀ ਆਗਿਆ ਮੰਗਦੇ ਹਨ। ਪਾਤਸ਼ਾਹ ਜੀ ਨੇ ਦੋਹਾਂ ਨੂੰ ਸਿਰੋਪਾਉ ਦੇ ਕੇ ਬੜੇ ਸਤਿਕਾਰ ਦੇ ਨਾਲ ਵਿਦਾਇਗੀ ਦਿੱਤੀ। ਕਿਹਾ ਜਾਂਦਾ ਹੈ ਕਿ ਸਮਾਂ ਬੀਤਿਆ ਤੇ ਫਿਰ ਇਹਨਾਂ ਦੋਹਾਂ ਭਰਾਵਾਂ ਦੇ ਵਾਰਸ ਹੀ ਅੱਗੇ ਚੱਲ ਕੇ ਨਾਭੇ, ਪਟਿਆਲੇ ਅਤੇ ਜੀਂਦ ਦੇ ਰਾਜੇ ਕਹਿਲਾਏ ਸਨ। ਗੁਰੂ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਵਰ ਉਹਨਾਂ ਦੇ ਪੂਰੇ ਹੋਏ ਸਨ। ਦੋਹਾਂ ਭਰਾਵਾਂ ਦੇ ਵਾਰਸਾਂ ਕੋਲ ਅੱਜ ਵੀ ਦਸਮ ਪਿਤਾ ਜੀ ਦੀਆਂ ਬਖਸ਼ਿਸ਼ ਕੀਤੀਆਂ ਕਈ ਅਨਮੋਲ ਦਾਤਾਂ ਮੌਜੂਦ ਹਨ। ਇੱਕ ਹੁਕਮਨਾਮੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਦੋਹਾਂ ਭਰਾਵਾਂ ਲਈ ਤੇਰਾ ਘਰ ਮੇਰਾ ਕਹਿ ਕੇ ਪਿਆਰ ਦੀਆਂ ਬਖਸ਼ਿਸ਼ਾਂ ਕੀਤੀਆਂ ਸਨ। ਸੋ ਦੋਸਤੋ, ਇਹ ਸੀ ਉਹਨਾਂ ਦੋਹਾਂ ਭਰਾਵਾਂ ਦਾ ਇਤਿਹਾਸ, ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਵੱਡੇ ਸਾਹਿਬਜ਼ਾਦੇ ਅਤੇ ਸ਼ਹੀਦ ਸਿੰਘਾਂ ਦਾ ਅੰਤਿਮ ਸੰਸਕਾਰ ਕੀਤਾ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।